ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੇ ਵਿੱਚ ਕਿਹੜੇ ਸ਼ਬਦ ਬੋਲੇ ਜਾਂਦੇ ਨੇ ਦਰਬਾਰ ਸਾਹਿਬ ਦੇ ਅੰਦਰ ਤੇ ਫਿਰ ਕਰਦੇ ਕੀ ਨੇ, ਤੁਹਾਨੂੰ ਦਿਖਾਉਨੇ ਆ, ਪਹਿਲਾਂ ਸੁਣੋ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਜਿਹੜੇ ਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਉਹ ਧਾਮਾਂ ਦੇ ਖੁੱਲੇ ਦਰਸ਼ਨ ਦਿਦਾਰੇ ਕਰਾਵੋ। ਓਏ ਪੰਥ ਨੂੰ ਤਾਂ ਵਿਛੋੜ ਦਿੱਤਾ ਉਹ ਸਮਿਆਂ ਦੇ ਵਿੱਚ ਜਦੋਂ ਬਟਵਾਰਾ ਹੋਇਆ, ਪਰ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਹੀ ਬਟਵਾਰਾ ਕਿਉਂ ਕਰ ਰਹੇ ਹੋ ਸ਼੍ਰੋਮਣੀ ਕਮੇਟੀ ਵਾਲਿਓ? ਅੱਜ ਦੁਨੀਆ ਤੇ ਜਿੰਨੇ ਮੀਡੀਆ TV ਚੈਨਲ ਨੇ, ਪੰਜਾਬੀ ਚੈਨਲ ਨੇ, ਜੋ ਸੰਘ ਪਾੜ ਪਾੜ ਕੇ ਕਹਿੰਦੇ ਨੇ ਅਸੀਂ ਪੰਜਾਬੀਆਂ ਦੇ ਹਮਾਇਤੀ ਹਾਂ, ਅਸੀਂ ਪੰਥਕ ਚੈਨਲ ਆ, ਜਾਂ ਸੰਘ ਪਾੜ ਪਾੜ ਕੇ ਨਿੱਕੀ ਨਿੱਕੀ ਗੱਲ ਦੇ ਉੱਤੇ ਵੀਡੀਓ ਪਾਉਂਦੇ ਰਹਿੰਦੇ ਨੇ ਸੋਸ਼ਲ ਮੀਡੀਆ ਤੇ, ਜੋ ਗੋਲ ਦਸਤਾਰਾਂ ਬੰਨ੍ਹਦੇ ਨੇ, ਆਪਣੇ ਆਪ ਨੂੰ ਸਿੰਘ ਤੇ ਖਾਲਸੇ ਕਹਾਉਂਦੇ ਨੇ, ਕੀ ਅੱਜ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਨੇ? ਉਹ ਜਿਉਂਦੇ ਮੁਰਦੇ ਨੇ? ਕਿਉਂ ਨਹੀਂ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਹਿੰਦੇ ਕਿ ਆਹ ਦਰਵਾਜ਼ਾ ਖੋਲੋ? ਤੁਹਾਨੂੰ TV ਦੀ ਸਕਰੀਨ ਤੇ ਦਿਖਾਉਨੇ ਆ। ਦਰਬਾਰ ਸਾਹਿਬ ਦੇ ਅੰਦਰ ਜਦੋਂ ਤੁਸੀਂ ਮੇਨ ਗੇਟ ਤੋਂ, ਜਿਹੜਾ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਜਿਹੜਾ ਮੇਨ ਦਰਵਾਜ਼ਾ ਉਹਦੇ ਅੰਦਰੋਂ ਦਾਖਲ ਹੁੰਨੇ ਹੋ, ਅੰਦਰ ਦਾਖਲ ਹੁੰਨੇ ਹੋ, ਤਾਂ ਉਹ ਸਮੇਂ ਇੱਕ ਪਾਸੇ ਪੌੜੀਆਂ ਨੇ, ਉਹ ਪੌੜੀਆਂ ਨੂੰ ਹਮੇਸ਼ਾ ਲਈ ਜਿੰਦਾ ਲਾਇਆ ਹੋਇਆ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਕਿਉਂਕਿ ਅੰਦਰ ਗੁਰੂਆਂ ਦਾ ਖਜ਼ਾਨਾ ਇਤਿਹਾਸ ਆ। ਉਹ ਇਤਿਹਾਸ ਦੇ ਦਰਸ਼ਨ ਇਹ ਕਿਉਂ ਨਹੀਂ ਕਰਾਉਂਦੇ? ਕਿਉਂ ਨਹੀਂ ਖੁੱਲੇ ਦਰਸ਼ਨ ਕਰਾਉਂਦੇ ਸੰਗਤਾਂ ਨੂੰ? ਇਹ ਸਵਾਲ ਕੋਈ ਦੁਨੀਆ ਤੇ ਜਿਉਂਦਾ ਆਦਮੀ ਜਾਂ ਇਨਸਾਨ ਜਾਂ ਸਿੱਖ ਜਥੇਬੰਦੀਆਂ ਜਾਂ ਮੀਡੀਆ ਚੈਨਲਾਂ ਵਾਲੇ ਜਾਂ ਸੰਗਤ ਜਾ ਕੇ ਸਵਾਲ ਪੁੱਛੂਗੀ, ਭਾਈ ਇਹਦਾ ਦਰਵਾਜ਼ਾ ਖੋਲੋ, ਅਸੀਂ ਅੰਦਰ ਦਰਸ਼ਨ ਕਰਨੇ ਆ। ਜਦੋਂ ਤੁਸੀਂ ਦਰਸ਼ਨ ਕਰੋਗੇ, ਅੰਦਰ ਜਾਵੋਗੇ, ਤੁਹਾਡੇ ਹੋਸ਼ ਉੱਡ ਜਾਣਗੇ ਕਿ ਇਹਨਾਂ ਨੇ ਕਿਹੜਾ ਖਜ਼ਾਨਾ ਲੁਕੋਇਆ ਹੋਇਆ। ਕੀ ਹੁਣ ਦੁਨੀਆ ਤੇ ਕਿੰਨੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ, ਹਮੇਸ਼ਾ ਅਰਦਾਸ ਕਰਦੀਆਂ ਨੇ, ਦਰਬਾਰ ਸਾਹਿਬ ਜਾਂਦੀਆਂ ਨੇ, ਕਿੰਨੀਆਂ ਸਿੱਖ ਜਥੇਬੰਦੀਆਂ ਪੰਜਾਬ 'ਚ ਬਣੀਆਂ ਹੋਈਆਂ ਨੇ, ਕਿੰਨੇ YouTube channel ਨੇ, ਕੀ ਜਾ ਜਾ ਕੇ ਪੁੱਛਣਗੇ, ਦਰਵਾਜ਼ਾ ਖੁਲ੍ਹਾਉਣਗੇ ਜਾਂ ਸਿਰਫ ਤਮਾਸ਼ਾ ਦੇਖਣਗੇ, ਜਿਉਂਦੇ ਮੁਰਦੇ ਨੇ? ਇਹ ਤੁਸੀਂ ਆਪਣੇ ਆਪ ਨੂੰ ਜ਼ਰੂਰ ਪੁੱਛਿਓ ਕਿ ਤੁਸੀਂ ਜਿਉਂਦੇ ਹੋ ਜਾਂ ਤੁਸੀਂ ਮਰ ਚੁੱਕੇ ਹੋ। ਇਹ ਸਵਾਲ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਆਪਣੇ ਆਪ ਨੂੰ। ਕਦੋਂ ਪੁੱਛੋਗੇ ਜਾ ਕੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿ ਕਿਉਂ ਨਹੀਂ ਦਰਵਾਜ਼ਾ ਖੋਲਦੇ ਇਹ ਪੌੜੀਆਂ ਦਾ? ਕਦੋਂ ਤੁਸੀਂ ਉੱਥੇ ਜਾ ਕੇ ਵੀਡੀਓ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਵੋਗੇ ਕਿ ਕਿਹੜਾ ਖਜ਼ਾਨਾ ਇਹਨਾਂ ਨੇ ਬੰਦ ਰੱਖਿਆ ਸੀਗਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ? ਇਹ ਸਵਾਲ ਜ਼ਰੂਰ ਪੁੱਛਣ ਦਾ ਤੁਹਾਡਾ ਫਰਜ਼ ਬਣਦਾ ਜੇ ਤੁਸੀਂ ਜਿਉਂਦੇ ਹੋ। ਜੇ ਤੁਸੀਂ ਜਿਉਂਦੇ ਮੁਰਦੇ ਹੋ, ਫੇਰ ਕੀ ਗੱਲ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।